ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਹੀ ਚੰਗੀ ਮਾਰਵਾੜੀ ਕੱਦ ਵਾਲੀ ਘੋੜੀ, ਲੈਂਥ ਹੱਡਾਂ ਪੈਰਾਂ ਦੀ ਮਜ਼ਬੂਤ ਘੋੜੀ ਲੈ ਕੇ ਆਏ ਹਾਂ, ਪਰ ਰੇਟ ਬਹੁਤ ਜਾਇਜ਼ ਆ, ਹਿਸਾਬ ਦੇ ਮੁੱਲ ਦੀ ਆ। ਸਾਰੀ ਆਪਾਂ ਡਿਟੇਲ ਦੇਵਾਂ, ਕੀ ਕੱਦ ਕਾਠੀ ਆ, ਕੀ ਲੈਣ ਆ, ਡਿਟੇਲ ਮਾਰਕੇ ਬਾਰੇ ਸਾਰੀ ਡਿਟੇਲ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ। ਬਸ ਵੀਡੀਓ ਪੂਰੀ ਪ੍ਰੋਪਰ ਦੇਖ ਲਿਓ ਤਾਂ ਜੋ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜਾਵੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਘੋੜੀ ਕਿਵੇਂ ਦੀ ਲੱਗੀ। ਤੇ ਬਾਕੀ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਦਿੰਦੇ ਹਾਂ ਸਾਰੀ ਡਿਟੇਲ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ ਦੋਸਤੋ, ਗਰਦਨ ਗੁਰਦਨ ਦੀ ਬਹੁਤ ਚੰਗੀ, ਲੈਂਥ ਦੀ ਚੰਗੀ, ਕੱਦ ਕੁੱਦ ਦੀ ਚੰਗੀ ਹੈ ਇਹ ਘੋੜੀ। ਉਮਰ ਹੈਗੀ 6 ਸਾਲ, ਪਰ ਮੰਨ ਲਓ ਜਿਹੜਾ ਮਜ਼ਬੂਤੀ ਮਜ਼ਬਾਤੀ ਫੁੱਲ ਆ ਘੋੜੀ 'ਚ। ਤੇ ਜਿਹਨੇ ਸ਼ੁਰੂਆਤ ਕਰਨੀ ਆ ਚੰਗੀ ਬਰੀਡਿੰਗ ਲਈ, ਚੰਗੀ ਮਾਰਕੇ ਦੀ ਘੋੜੀ ਭਾਲਦਾ, ਤਾਂ ਉਹ ਇੱਕ ਵਾਰ ਇਹ ਜ਼ਰੂਰ ਦੇਖ ਲੇ। ਪੰਜ ਕਲਿਆਣ ਘੋੜੀ ਆ ਦੋਸਤੋ, ਚਾਰੇ ਪੈਰ ਚਿੱਟੇ ਆ, ਮੂਹਰਲੇ ਦੋ ਚਿੱਟੇ ਤੇ ਦੋ ਮਗਰਲੇ ਚਿੱਟੇ, ਤਿੰਨ ਤਾਂ ਜ਼ਿਆਦਾ ਦਿਖਦੇ, ਚੌਥਾ ਵੀ ਥੋੜ੍ਹਾ ਜਿਹਾ ਪੈਰ ਚਿੱਟਾ ਹੈ। ਤੇ ਮੱਥੇ ਬਹੁਤ ਸੋਹਣਾ ਬਲੇਜ ਆ ਤੇ ਗਰਦਨ ਗੁਰਦਨ ਬਹੁਤ ਜ਼ਿਆਦਾ ਲੰਮੀ ਆ, ਉਹ ਤੁਹਾਡੇ ਸਾਹਮਣੇ। ਬਲੇਜ ਵੀ ਬਹੁਤ ਸੋਹਣਾ ਬੈਸਟ ਆ ਤੇ ਕੰਨ ਛੋਟਾ ਕੰਨ ਆ, ਸੁਨੱਖਾ ਕੰਨ ਆ ਤੇ ਗਰਦਨ ਲੰਮੀ ਆ, ਦੇਮਨ ਲੱਗੀ ਹੋਈ ਆ, ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ ਦੋਸਤੋ। ਤੇ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ, ਤੁਸੀਂ ਆਪ ਹੀ ਦੇਖ ਸਕਦੇ ਆ। ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ, ਮੰਨ ਲਓ ਵੀ ਜਿਹੜੀ ਮੂਹਰੇ ਬਰੀਡਿੰਗ ਕਰੂ, ਮਜ਼ਬੂਤੀ ਵਾਲਾ ਬੱਚਾ ਪੈਦਾ ਕਰੂ। ਬਾਕੀ ਲੈਂਥ ਲੁੰਥ ਦੀ ਚੰਗੀ ਆ, ਪੇਟਲ ਘੋੜੀ ਆ, ਬੱਚਾ ਡਬਲ ਦਊ। ਮੌਕੇ ਤੇ ਖਾਲੀ ਹੈ ਦੋਸਤੋ ਘੋੜੀ। ਇਹਦਾ ਇਹ ਫਾਇਦਾ ਤੁਸੀਂ ਆਪਦੇ ਮਨਪਸੰਦੀ ਘੋੜੇ ਤੋਂ ਭਰਾ ਸਕਦੇ ਹੋ, ਤੁਹਾਨੂੰ ਇੱਕ ਸਾਲ ਵੇਟ ਕਰਨ ਦੀ ਲੋੜ ਨਹੀਂ ਪੈਂਦੀ। ਨਹੀਂ ਆਮ ਤੌਰ 'ਤੇ ਹੁੰਦਾ ਨਾ, ਕਈ ਵਾਰ ਬੰਦਾ ਗੱਭਣ ਘੋੜੀ ਲੈ ਲੈਂਦਾ, ਉਹ ਐਂ ਸੋਚੀ ਜਾਂਦਾ ਚੱਲ ਐਤਕੀਂ ਬੱਚਾ ਲੈ ਲੈਂਦੇ, ਅਗਲੀ ਵਾਰ ਆਪਾਂ ਆਹ ਘੋੜੇ ਤੋਂ ਭਰਾਉਣੀ ਆ। ਸੋ ਤੁਹਾਨੂੰ ਕੋਈ ਕੰਪਰੋਮਾਈਜ਼ ਦੀ ਲੋੜ ਨਹੀਂ ਪੈਣੀ ਦੋਸਤੋ, ਮਨਪਸੰਦੀ ਦੇ ਘੋੜੇ ਤੋਂ ਤੁਸੀਂ ਹੁਣੇ ਭਰਾ ਸਕਦੇ ਹੋ। ਲੈਂਥ ਲੁੰਥ ਬਹੁਤ ਜ਼ਿਆਦਾ ਲੰਮੀ ਆ, ਬੱਚਾ ਪੂਰਾ ਡਬਲ ਦਊ। ਬਾਕੀ ਸਾਰੀ ਤੁਹਾਡੇ ਆਪਾਂ ਸਾਹਮਣੇ ਰੱਖ ਹੀ ਦਿੱਤੀ ਹੈ ਨਾ ਵੀਡੀਓ। ਵੀਡੀਓ ਦੇਖ ਕੇ ਤੁਸੀਂ ਆਪ ਹੀ ਕਮੈਂਟਾਂ 'ਚ ਦੇਖ ਲੈਣਾ ਵੀ ਚੰਗੀ ਹੈ ਜਾਂ ਮਾੜੀ ਆ। ਜਿੱਥੋਂ ਤਾਈਂ ਮੇਰਾ ਤਜਰਬਾ, ਮੇਰੇ ਹਿਸਾਬ ਨਾਲ ਤਾਂ ਆਹ ਰੇਟ ਵਿੱਚ ਅੱਡਾ ਘੋੜੀ ਨਹੀਂ ਮਿਲਦੀ। ਘੋੜੀ ਨਹੀਂ ਘੋੜਾ ਹੀ ਇੱਕ ਹਿਸਾਬ ਦਾ, ਬਾਡਾ ਬੂਡਾ ਬਹੁਤ ਜ਼ਿਆਦਾ ਵੱਡਾ, ਹਿੱਕ ਹੁੱਕ ਚੌੜੀ ਆ ਤੇ ਗਰਦਨ ਲੰਮੀ ਬਰੀਕੀ ਆ, ਕੰਨ ਕੁੰਨ ਛੋਟਾ।
ਜਿਹੜੀ ਮੇਨ ਗੱਲ ਆ, ਤੁਹਾਡੇ ਭਾਅ 'ਚ ਬਣ ਜਾਣੀ ਆ। ਰੌਲਾ ਹੀ ਆਪਣਾ ਸਾਰਾ ਰੇਟ ਤੇ ਆ ਕੇ ਹੋ ਜਾਂਦਾ। ਘੋੜੀਆਂ ਤਾਂ ਸਾਰੀਆਂ ਪਸੰਦ ਆ ਜਾਂਦੀ, ਜਦੋਂ ਰੇਟ ਅਗਲਾ ਬਾਹਲਾ ਸੁਣ ਲੈਂਦਾ ਮਾਰਵਾੜੀਆਂ ਦਾ, ਉਦੋਂ ਪਸੰਦ ਬਦਲ ਜਾਂਦੀ ਆ। ਆਹ ਜਿਹੜੀ ਘੋੜੀ ਆ ਤੁਹਾਡੇ ਰੇਟ ਵਿੱਚ ਦੋਸਤੋ ਬਹਿ ਜਾਣੀ। ਸੋ ਜਿਹੜੇ ਵੀ ਭਰਾ ਨੇ ਥੋੜ੍ਹੇ ਪੈਸੇ ਲਾਉਣੇ ਹੋਏ ਨਾ, ਜਾਇਜ਼ ਮੁੱਲ ਦੀ ਘੋੜੀ ਆ, ਬਰੀਡਿੰਗ ਵਾਲੀ ਘੋੜੀ ਆ, ਬੱਚੇ ਪੈਦਾ ਕਰਨਾ ਚਾਹੁੰਦਾ ਤਾਂ ਇੱਕ ਵਾਰ ਇਹ ਘੋੜੀ ਜ਼ਰੂਰ ਦੇਖੇ। ਆਪਣੇ ਕਹਿਣ ਤੇ ਇੱਕ ਵਾਰ ਆਹ ਪੰਜਕਲਿਆਣ ਘੋੜੀ ਦੇਖੇ, ਤੁਹਾਡੇ ਰੇਟ 'ਚ ਬਹਿ ਜਾਣੀ। ਆ ਕੇ ਫਾਰਮ ਤੇ ਆਪਦੀ ਤਸੱਲੀ ਕਰ ਲਿਓ। ਜਿਹੜੀ ਚੀਜ਼ ਦੱਸਣ ਵਾਲੀ ਆ, ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ ਤੇ ਰੇਟ ਵੀ ਜਾਇਜ਼ ਆ। ਆਪਾਂ ਆਈਡੀਆ ਦੇਵਾਂਗੇ ਲਾਸਟ ਤੇ। ਤੇ ਨੰਬਰ ਕਰ ਲਿਓ ਨੋਟ ਦੋਸਤੋ, 6239154544, 9855599017। ਸੋ ਮੈਂ ਇੱਕ ਵਾਰ ਫੇਰ ਇਹਦੀ ਮੋਟੀ ਡਿਟੇਲ ਦੇ ਦਿੰਦਾ। ਬਾਲ ਭੌਰੀਆਂ ਦੀ ਸਾਫ਼ ਆ, 61 ਇੰਚ ਇਹਦੀ ਹਾਈਟ ਆ, ਪੰਜਕਲਿਆਣ ਘੋੜੀ ਆ, ਪਟਾ ਪੁਟਾ ਚੰਗਾ, ਕੰਨਾਂ ਦੀ ਸੁਨੱਖੀ ਆ, ਪੂਰੀ ਚੰਗੀ ਘੋੜੀ ਆ, ਲੰਮੀ ਗਰਦਨ ਦੀ, ਲੰਮੀ ਲੈਂਥ ਦੀ ਪੇਟਲ ਘੋੜੀ ਆ। ਸੋ ਜਿਹੜੇ ਵੀ ਬਰੀਡਿੰਗ ਲਈ ਘੋੜੀ ਭਾਅ ਪੜਤੇ ਵਾਲੀ ਸ਼ੁਰੂਆਤੀ ਦੌਰ 'ਚ ਹਨਾ ਹਿਸਾਬ ਦੀ ਘੋੜੀ ਲੈਣਾ ਚਾਹੁੰਦਾ ਤਾਂ ਉਹ ਇੱਕ ਵਾਰ ਇਹ ਘੋੜੀ ਆ ਕੇ ਜ਼ਰੂਰ ਦੇਖ ਲਿਓ। ਬਾਕੀ ਸਾਰੀ ਡਿਟੇਲ ਆਪਾਂ ਦੇ ਹੀ ਦਿੱਤੀ ਤੇ ਆਹ ਨੰਬਰ ਵੀ ਉੱਪਰ ਚੱਲੀ ਜਾਂਦੇ ਆ। ਸੋ ਫੋਨ ਲਾ ਲਿਓ ਦੋਸਤੋ, ਜੇ ਕੋਈ ਹੋਰ ਡਿਟੇਲ ਲੈਣੀ ਹੋਈ, ਐਡਰੈਸ ਲੈਣਾ ਹੋਵੇ ਤਾਂ ਨੰਬਰ ਤੇ ਫੋਨ ਲੈ ਲਓ। ਰੇਟ ਬਹੁਤ ਜਾਇਜ਼ ਆ, ਹਜ਼ਾਰਾਂ 'ਚ ਬਣ ਜੂ।